ਆ ਸਾਰੇ ਪਟਿਆਲਵੀਜ਼ ਨੂੰ ਸਸ਼ੇਕਾਲ ਜਿਵੇਂ ਕਿ ਇਹ ਮੀਡੀਆ ਹੀ ਚਾਹ ਰਹਾ ਤੇ ਲੋਕਾਂ ਦੀ ਵੀ ਕੁਐਰੀ ਆ ਰਹੀ ਹੈਗੀ ਕਿ ਜਿਹੜੀ ਮੌਕ ਡ੍ਰਿਲ ਹੋਣਾ ਲਈ ਹੈ ਬਲੈਕਆਊਟ ਹੋਣਾ ਲਾ ਹੈ ਉਹਦੇ ਵਿੱਚ ਕੀ ਹੋਣਾ ਹੈਗਾ ਤਾਂ ਮੇਰੀ ਸਾਰਿਆਂ ਨੂੰ ਇਸ ਮੈਸੇਜ ਤੇ ਰਾਈ ਇਹ ਸੂਚਨਾ ਦੇਣ ਦਾ ਫਰਜ਼ ਬੰਦਾ ਹੈਗਾ ਕਿ ਕਿਸੇ ਵੀ ਪੈਨਿਕ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਹੈਗੀ ਜਿਵੇਂ ਕਿ ਪਹਿਲਾਂ ਸਿਵਲ ਡਿਫੈਂਸ ਲਾਈਟਿੰਗ ਚੱਲਦੀ ਹੁੰਦੀ ਸੀਗੀ ਇਹੋ ਜਿਹੇ ਦੀ ਮੌਕ ਡ੍ਰਿਲਸ ਵੀ ਹੁੰਦੀਆਂ ਰਹੀਆਂ ਹੈਗੀਆਂ ਤਾਂ ਉਸੇ ਦੀ ਲਗਾਤਾਰਤਾ ਇਹ ਚੋਂ ਅਸੀਂ ਫੇਰ ਇਸ ਨੂੰ ਇੱਕ ਬਰੀ ਰਿਵਾਈਵ ਜਿਆ ਕਰ ਰਹੇ ਹਾਂ जी कि देखिया भी होना कि बॉर्डर डिस्ट्रिकस होके भी हटी है तो देर इज नथिंग टू पैनिक पहली चीज दूजी जी जस्ट यपेयरस होंगी है थोड़ी जी अवेयरनेस की कोशिश होंगी है जेकर कुछ कद हों हाउ टू रिएक्ट टू दैट सिचुएशन ਤਾ ਇਹ ਬੇਸ ਦੇ ਜਿਹੜੇ ਸਾਇਰਨਸ ਹੁੰਦੇ ਹੈਗੇ ਉਹਨਾਂ ਦੀ ਅਸੀਂ ਟੈਸਟਿੰਗ ਵੀ ਕਰਾਂਗੇ ਤੇ ਕੱਲ ਨੂੰ ਇੱਕ ਛੋਟੀ ਜਿਹੀ ਡ੍ਰਿਲ ਅਸੀਂ ਕਰੀਬਨ 4 ਵਜੇ ਕਰਾਂਗੇ ਜਿਹਦੇ ਵਿੱਚ ਜਸਟ ਇਹਦਾ ਫਾਰਮੈਲਿਟੀ ਇਹ ਹੁੰਦੀ ਹੈ ਜਿੱਦਾਂ ਕਿ ਆਪਾਂ ਫਲਡ ਪ੍ਰੋਟੈਕਸ਼ਨ ਜਾਂ ਕਿਸੇ ਤਰੀਕੇ ਦੇ ਕਰਦੇ ਹਾਂ ਕਿ ਐਨਡੀਆਰਫ ਐਸਡੀਆਰਫ ਦੇ ਨਾਂ ਤਾਂ ਜੇ فرض ਕਰੋ ਕਿ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਡੀਕਲ ਫਾਇਰ ਫਾਈਟਿੰਗ ਹੋ ਗਈ ਆਪਣੀ ਪੁਲਿਸ ਲਾਈਜ਼ਨਿੰਗ ਹੋ ਗਈ ਬਾਕੀ ਸਾਰੀ ਸਿਵਲ ਡਿਫੈਂਸ ਲਾਈਜ਼ਨਿੰਗ ਹੋ ਗਈ ਕਿ ਕਿਦਾਂ ਆਪਾਂ ਰਿਐਕਟ ਕਰਨਾ ਹੈਗਾ ਉਹਦੇ ਬਾਰੇ ਹੈਗੀ ਤਾਂ ਇਟਸ ਜਸਟ ਅ ਡ੍ਰਿਲ ਨਾਥਿੰਗ ਮੋਰ और जड़ा ब्लैकआउट की गल हैगी अ कोशिश करा कि लिमिटेड एरिया करके लोगों को सेंसीटाइज किया जा सकन कि सायरें की कि आवाज़ है वॉट प्रीकॉशन नीड टू बी टेकन असं वीडियो भी जारी कर दाँगे ताकि सारे सारिया बारे अवेयरनेस भी हो किसी किसी तरीके की पैनिक की लड़ नहीं हैगी ਤੇ ਕੋਈ ਵੀ ਹੋਰ ਇਨਫਰਮੇਸ਼ਨ ਜਾਂ ਕੋਈ ਦਾਦੀ ਮਿਸ ਇਨਫਰਮੇਸ਼ਨ ਜਾਂ ਕਿਸੇ ਸੋਸ਼ਲ ਮੀਡੀਆ ਤੇ ਰਾਈ ਚੱਲ ਰਹੀ ਹੈ ਤਾਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਜੋ ਵੀ ਕੁਝ ਹੋਊਗਾ ਅਸੀਂ ਫਰਸਟ ਹੈਂਡ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਇੱਕ ਅਵੇਅਰਨੈਸ ਡ੍ਰਿਲ ਹੈਗੀ ਤੇ ਮੈਨੂੰ ਲੱਗਦਾ ਹੈਗਾ ਕਿ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਹੈ ਪਹਿਲੇ ਹੁੰਦੀ ਆ ਰਹੀ ਹੈਗੀ ਉਸੇ ਦੀ ਲਗਾਤਾਰ ਤੇ ਕੰਟੀਨਿਊਟੀ ਚ ਡ੍ਰਿਲ ਹੋਵੇ ਥੈਂਕ ਯੂ